ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Welcome ਆ ਜੀ ਤੁਹਾਡਾ ਸਾਡੇ YouTube channel ਤੇ, ਜਿਹਦਾ ਨਾਮ ਹੈ ਜੀ SIFAT DAIRY FARM। ਅੱਜ ਦੀ ਤਾਂ ਇਸ ਵੀਡੀਓ ਦੇ ਵਿੱਚ ਅਸੀਂ ਸਿਫਤ ਨੂੰ ਛੋਟੀਆਂ-ਛੋਟੀਆਂ ਕਲਿੱਪਸ ਦੇ ਵਿੱਚ ਐਡ ਕੀਤਾ। ਹੋਪ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਜੀ, ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਐਂਡ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਦਿਓ। ਅੱਜ ਦਾ ਜਿਹੜਾ ਆਪਣਾ ਟੌਪਿਕ ਰਹਿਣ ਵਾਲਾ ਹੈ ਜੀ, ਉਹ ਇਹ ਰਹਿਣ ਵਾਲਾ ਹੈ, ਕਿੱਦਾਂ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਹੋ, ਘੱਟ ਕੰਮ ਕਰਨ ਤੇ ਜ਼ਿਆਦਾ ਇਨਕਮ ਲੈ ਸਕਦੇ ਹੋ, ਕੰਮ ਥੋੜ੍ਹਾ ਕਰਕੇ ਵੀ ਜ਼ਿਆਦਾ ਇਨਕਮ ਲੈ ਸਕਦੇ ਹੋ ਤੁਸੀਂ। ਸੋ ਇਹਦੇ ਵਿੱਚ ਜਿਹੜੇ ਅਸੀਂ ਤੁਹਾਨੂੰ ਟਿਪਸ ਦੇਵਾਂਗੇ, ਜਿਹੜੇ ਹੋ ਸਕਦਾ ਤੁਹਾਡੇ ਕੰਮ ਆਉਣ। ਸੋ ਸਭ ਤੋਂ ਪਹਿਲਾਂ ਜੀ ਦੇਖੋ, ਜੇਕਰ ਤੁਸੀਂ ਇਸ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਕੰਮ ਸ਼ੁਰੂਆਤ ਜਿਹੜੀ ਆ ਉਹ ਪੰਜ ਕੁ ਗਾਵਾਂ ਤੋਂ ਕਰੋ। ਪੰਜ ਗਾਵਾਂ ਤੁਸੀਂ ਪ੍ਰੋਪਰ ਬਰੀਡ ਕੁਆਲਿਟੀ ਦੀਆਂ ਗਾਵਾਂ ਲਓ। ਜਦੋਂ ਤੁਸੀਂ ਬਰੀਡ ਕੁਆਲਿਟੀ 'ਤੇ ਕੰਮ ਕਰੋਗੇ, ਬਰੀਡ ਦੀਆਂ ਗਾਵਾਂ ਹੋਣਗੀਆਂ ਤੁਹਾਡੇ ਕੋਲ, ਤਾਂ ਉਹ ਕੀ ਹੈ ਕਿ ਤੁਸੀਂ ਜਨਰੇਸ਼ਨ ਬਾਏ ਜਨਰੇਸ਼ਨ ਇਹਨਾਂ ਦੇ ਵਿੱਚ ਇੰਪਰੂਵਮੈਂਟ ਕਰਕੇ ਅੱਗੇ ਵਧੀਆ ਡਿਵੈਲਪਮੈਂਟ ਕਰ ਸਕਦੇ ਹੋ। ਮੰਨ ਲਓ ਤੁਸੀਂ ਅਗਰ ਵਧੀਆ ਬਰੀਡ ਦੀਆਂ ਲਈਆਂ ਗਾਵਾਂ, ਤਾਂ ਉਹਦੇ ਵਿੱਚ ਤੁਸੀਂ ਅੱਗੇ ਜਿਹੜੀ ਏ ਆਈ ਕਰਵਾਉਣੀ ਹੈ ਉਹ ਤੁਸੀਂ ਵਧੀਆ ਕਰਵਾ ਸਕਦੇ ਹੋ। ਏ ਆਈ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਤੁਹਾਡੇ ਕੋਲ ਜਨਰੇਸ਼ਨ ਆਏਗੀ, ਤਾਂ ਉਹਦੇ ਵਿੱਚ ਕੀ ਹੋਊਗਾ? ਇੰਪਰੂਵਮੈਂਟ ਹੋਊਗੀ, ਕਿ ਉਹਦੇ ਵਿੱਚ ਸੁਧਾਰ ਹੋਊਗਾ, ਜਿਹੜੀ ਨਸਲ ਤੁਹਾਡੇ ਕੋਲ ਪਹਿਲਾਂ ਹੋਊਗੀ ਉਸ ਤੋਂ ਵਧੀਆ ਹੋਊਗਾ। ਸੋ ਇਸ ਤਰ੍ਹਾਂ ਜਨਰੇਸ਼ਨ ਬਾਏ ਜਨਰੇਸ਼ਨ ਡਿਵੈਲਪਮੈਂਟ ਕਰਕੇ ਤੁਸੀਂ ਇਸ ਕਿੱਤੇ ਦੇ ਵਿੱਚ ਸੁਧਾਰ ਕਰ ਸਕਦੇ ਹੋ। ਤੁਹਾਡੇ ਫਾਰਮ ਦੇ ਵਿੱਚ ਵੀ ਤੁਸੀਂ ਆਪਣਾ ਕਿੰਨਾ ਸੁਧਾਰ ਕਰ ਸਕਦੇ ਹੋ ਐਂਡ ਇਸ ਚੀਜ਼ ਦਾ ਬੈਨੀਫਿਟ ਤੁਹਾਡੇ ਮਿਲਕ ਪ੍ਰੋਡਕਸ਼ਨ 'ਤੇ ਵੀ ਜ਼ਰੂਰ ਪਊਗਾ, ਕਿਉਂਕਿ ਜੋ ਤੁਹਾਡੇ ਕੋਲ ਪਹਿਲਾਂ ਜਨਰੇਸ਼ਨ ਹੋਊਗੀ ਉਹਦੇ ਨਾਲੋਂ ਜਿਹੜੀ ਅਗਲੀ ਜਨਰੇਸ਼ਨ ਆਪਣੇ ਕੋਲ ਆਉਂਦੀ ਹੈ ਉਸ ਤੋਂ ਜ਼ਿਆਦਾ ਵਾਧਾ ਦਿੰਦੀ ਹੈ। ਸੋ ਫਸਟਲੀ ਤਾਂ ਇਹੀ ਅਸੀਂ ਸੁਜੈਸਟ ਕਰਦੇ ਹਾਂ ਕਿ ਬਰੀਡ ਕੁਆਲਿਟੀ 'ਤੇ ਕੰਮ ਕਰੋ ਐਂਡ ਸੈਕਿੰਡ ਜਿਹੜਾ ਮੈਨੇਜਮੈਂਟ ਦਾ, ਤੁਸੀਂ ਆਪਣਾ ਜਿਹੜਾ ਪ੍ਰੋਪਰ ਮੈਨੇਜਮੈਂਟ ਰੱਖੋ ਤਾਂ ਜੋ ਜਿਹੜੀਆਂ ਤੁਹਾਡੀਆਂ ਗਾਵਾਂ ਨੇਗੀਆਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ। ਮੇਨਲੀ ਕੀ ਹੁੰਦਾ ਕਿ ਇਹਨਾਂ ਨੂੰ ਗਰਮੀ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਬਟ ਅਗਰ ਤੁਸੀਂ ਜਿੱਦਾਂ ਹਵਾਦਾਰ ਸ਼ੈੱਡ ਹੋਊਗਾ ਤੁਹਾਡਾ ਐਂਡ ਨਾਲ ਨਾਲ ਤੁਸੀਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹਨਾਂ ਦਾ ਫੁਹਾਰਿਆਂ ਦਾ ਪ੍ਰਬੰਧ ਹੈ, ਇਹਨਾਂ ਦੀ ਜਿਹੜਾ ਤੁਸੀਂ ਫੀਡ ਦਾ, ਅਚਾਰ ਦਾ, ਜਿਹੜਾ ਇਹਨਾਂ ਦੇ ਲਈ ਮੇਨ ਜ਼ਰੂਰੀ ਹੁੰਦਾ ਸਭ ਤੋਂ ਜ਼ਿਆਦਾ, ਕਿਉਂਕਿ ਉਹਨਾਂ ਚੀਜ਼ਾਂ ਦਾ ਅਗਰ ਤੁਹਾਡੇ ਕੋਲ ਮੈਨੇਜਮੈਂਟ ਵਧੀਆ ਤਾਂ ਫਿਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆ ਸਕਦੀ। ਦੇਖੋ, ਇਸ ਟਾਈਮ ਸੀਗੀ ਇਹਨਾਂ ਦਾ ਚੁਆਈ ਦਾ ਟਾਈਮ, ਸੋ ਆਪਾਂ ਇਹ ਵੀ ਕਲਿੱਪ ਐਡ ਕਰਤੀ। ਅਸੀਂ ਜਿਹੜੀ ਇਹਨਾਂ ਦੀ ਚੁਆਈ ਆ ਉਹ ਮਸ਼ੀਨ 'ਤੇ ਹੀ ਕਰਦੇ ਹਾਂ। ਸੋ ਇਸ ਟਾਈਮ ਈਵਨਿੰਗ ਦਾ ਟਾਈਮ ਸੀਗਾ ਜੀ ਜਦੋਂ ਮੈਂ ਕਲਿੱਪ ਲੈ ਰਹੀ ਸੀਗੀ। ਸਾਡੇ ਕੋਲ ਇਹ ਗਾਵਾਂ ਜਿਹੜੀਆਂ ਨੇਗੀਆਂ ਵਧੀਆ ਕੁਆਲਿਟੀ ਦੀਆਂ ਗਾਵਾਂ ਨੇਗੀਆਂ ਐਂਡ ਸੋ ਆਪਾਂ ਇਹ ਗੱਲ ਕਰ ਰਹੇ ਸੀ ਕਿ ਤੁਸੀਂ ਅਗਰ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਕਦੀ ਵੀ ਜਿਹੜਾ ਫੇਲ ਨਹੀਂ ਹੋਵੋਗੇ। ਐਂਡ ਮੈਨੇਜਮੈਂਟ the proper ਧਿਆਨ ਰੱਖੋ ਐਂਡ ਬਰੀਡ ਕੁਆਲਿਟੀ ਦਾ ਧਿਆਨ ਰੱਖੋ। ਬਾਕੀ ਜੇਕਰ ਕੰਮ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੋਈ ਇੰਨਾ ਕੰਮ ਨਹੀਂ ਹੁੰਦਾ। ਸਵੇਰੇ ਦੋ ਤਿੰਨ ਘੰਟੇ ਦਾ ਕੰਮ ਹੁੰਦਾ ਐਂਡ ਸ਼ਾਮ ਨੂੰ ਜਿਹੜਾ ਦੋ ਤਿੰਨ ਘੰਟੇ ਦਾ ਕੰਮ ਹੁੰਦਾ। ਸਾਰਾ ਦਿਨ ਆਪਾਂ ਫਰੀ ਹੀ ਹੁੰਦੇ ਹਾਂ। ਸੋ ਇਹ ਮੈਂ ਕਹਿੰਦੀ ਹਾਂ ਕਿ ਬਹੁਤ ਜ਼ਿਆਦਾ ਵਧੀਆ ਕੰਮ ਹੈ। ਜਿਹੜੀਆਂ ਜੋਬਸ ਨੇਗੀਆਂ ਉਹਨਾਂ ਦੇ ਵਿੱਚ ਬਹੁਤ ਹੈਡੇਕ ਹੁੰਦਾ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਆਪਾਂ ਨੂੰ ਪੂਰਾ ਦਿਨ ਹੀ ਕੰਮ ਕਰਨਾ ਪੈਂਦਾ, ਬਟ ਫਿਰ ਵੀ ਜਿਹੜੀ ਕਮਾਈ ਹੁੰਦੀ ਹੈ ਉਹ ਬਹੁਤ ਇਹਨਾਂ ਦੇ ਕੰਪੈਰੀਜ਼ਨ ਦੇ ਅਕੋਰਡਿੰਗ ਤਾਂ ਬਹੁਤ ਘੱਟ ਹੁੰਦੀ ਹੈ। ਸੋ ਅਸੀਂ ਕਿਸੇ ਵੀ ਜੋਬ ਦਾ ਕੰਪੈਰੀਜ਼ਨ ਇਸ ਕਿੱਤੇ ਨਾਲ ਕਰਦੇ ਹੀ ਨਹੀਂ ਹੈਗੇ, ਕਿਉਂਕਿ ਇਹ ਕੰਮ ਅਲੱਗ ਹੈ, ਹੈ ਨਾ, ਇਹਦੀ ਇਨਕਮ ਵੀ ਅਲੱਗ ਹੈ। ਸੋ ਇਸ ਟਾਈਮ ਮੇਰੇ ਹਸਬੈਂਡ ਜਿਹੜੇ ਸੀਗੇ ਉਹ ਥੋੜ੍ਹਾ ਜਿਹਾ ਗਾਂ ਦਾ ਟਰੀਟਮੈਂਟ ਕਰ ਰਹੇ ਸੀਗੇ। ਇੱਕ ਗਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਸੋ ਉਹਦਾ ਟਰੀਟਮੈਂਟ ਕਰ ਰਹੇ ਸੀਗੇ। ਸੋ ਮੈਂ ਇਹ ਵੀ ਕਲਿੱਪ ਵਿੱਚ ਐਡ ਕਰ ਦਿੱਤੀ। ਮੇਰੇ ਹਸਬੈਂਡ ਜਿਹੜੇ ਨੇਗੇ ਥੋੜ੍ਹਾ ਇਹ ਵਾਲਾ ਕੰਮ ਆਪ ਹੀ ਕਰਦੇ ਨੇ। ਅਸੀਂ ਡਾਕਟਰ ਨੂੰ ਉਸ ਟਾਈਮ 'ਤੇ ਬੁਲਾਉਂਦੇ ਹਾਂ ਜਦੋਂ ਕੋਈ ਐਮਰਜੈਂਸੀ ਕੇਸ ਹੁੰਦਾ ਜਾਂ ਜਦੋਂ ਸਾਡੀ ਕੁਛ ਸਮਝ ਤੋਂ ਬਾਹਰ ਹੁੰਦਾ। ਅਦਰਵਾਈਜ਼ ਮੇਰੇ ਹਸਬੈਂਡ ਖੁਦ ਹੀ ਜਿਹੜੇ ਨੇਗੇ ਇਹਨਾਂ ਦਾ ਟਰੀਟਮੈਂਟ ਕਰਦੇ ਨੇਗੇ। ਸੋ ਇਹ ਚੀਜ਼ਾਂ ਵੀ ਜ਼ਰੂਰੀ ਨੇ, ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਇਹਦੇ ਵਿੱਚ ਟਾਈਮ ਦਿਓਗੇ, ਜਿੱਦਾਂ ਜਿੱਦਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋਗੇ, ਤਾਂ ਤੁਹਾਡੇ ਲਈ ਹੋਰ ਵੀ ਈਜ਼ੀ ਹੋ ਜਾਊਗਾ, ਤੁਹਾਨੂੰ ਇਹ ਕੰਮ ਔਖਾ ਨਹੀਂ ਲੱਗੂਗਾ। ਸੋ ਇਹੀ ਚੀਜ਼ਾਂ ਨੇਗੀਆਂ ਮੇਨ ਜਿਹੜੀਆਂ ਇਹਦੇ ਵਿੱਚ ਸਮਝਣ ਵਾਲੀਆਂ ਨੇਗੀਆਂ। ਸੋ ਮੇਰਾ ਕੋਈ ਵੀ ਭੈਣ ਭਰਾ ਜੋ ਇਹ ਕੰਮ ਕਰਨ ਦੇ ਵਿੱਚ ਇੰਟਰਸਟਿਡ ਹੈ, ਉਹ ਅਗਰ ਕੋਈ ਵੀ ਜਾਣਕਾਰੀ ਲੈਣਾ ਚਾਹੁੰਦਾ ਹੈ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਵੀ ਆਪਣਾ ਜਿਹੜਾ ਕੁਛ ਪੁੱਛਣਾ ਪੁੱਛ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਸਾਨੂੰ ਸੁਜੈਸਟ ਵੀ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਕਿ ਅਸੀਂ ਕਿਸ ਟੋਪਿਕ 'ਤੇ ਜਿਹੜਾ ਹੈ ਵੀਡੀਓ ਲੈ ਕੇ ਆਈਏ ਜਾਂ ਕਿਸ ਚੀਜ਼ ਦੇ ਬਾਰੇ ਤੁਹਾਨੂੰ ਨੌਲੇਜ ਚਾਹੀਦੀ ਆ, ਅਸੀਂ ਉਹਦੇ 'ਤੇ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਐਂਡ ਇੱਥੇ ਲੱਗ ਰਿਹਾ ਸੀ ਜੀ ਗਾਂ ਨੂੰ ਇੰਜੈਕਸ਼ਨ, ਜੋ ਮੈਂ ਕਲਿੱਪ ਐਡ ਕਰਤੀ। ਹੋਪ ਤੁਹਾਨੂੰ ਸਾਡੀ ਜਿਹੜੀ ਇਹ ਵੀਡੀਓ ਪਸੰਦ ਆਏਗੀ। ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਸਪੋਰਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, because ਤੁਹਾਡੇ ਜਿਹੜੀ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਥੋੜ੍ਹੇ ਹੋਰ ਮੋਟੀਵੇਟ ਹੋਵਾਂਗੇ। ਐਂਡ ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਿਹੜੀ ਲੈ ਕੇ ਆਵਾਂਗੇ, ਉਹ ਆਪਾਂ ਆਪਣਾ ਜਿਹੜੀ ਵੀਡੀਓਜ਼ ਦੇ ਵਿੱਚ ਅੱਗੇ ਇੱਕ ਵੀਡੀਓ ਅਸੀਂ ਜ਼ਰੂਰ ਲੈ ਕੇ ਆਵਾਂਗੇ ਜਲਦੀ, ਜਿਹਦੇ ਵਿੱਚ ਅਸੀਂ ਆਪਣਾ ਤੁਹਾਨੂੰ ਸਟਾਰਟਿੰਗ ਦਾ ਵਿਖਾਵਾਂਗੇ ਕਿ ਸਟਾਰਟਿੰਗ ਅਸੀਂ ਕਿੱਥੋਂ ਕੀਤੀ ਸੀਗੀ, ਉਸ ਟਾਈਮ ਕਿਹੜਾ ਸ਼ੈੱਡ ਸੀਗਾ, ਸਾਡਾ ਛੋਟਾ ਜਿਹਾ ਸ਼ੈੱਡ ਸੀ। ਸੋ ਇਹ ਅਸੀਂ ਬਾਅਦ ਦੇ ਵਿੱਚ ਹੀ ਪਾਇਆ, ਪਹਿਲਾਂ ਉਹ ਸੀ, ਫਿਰ ਉਹਦੇ ਵਿੱਚ ਵੀ ਜਗ੍ਹਾ ਘੱਟ ਰਹਿ ਗਈ, ਫਿਰ ਅਸੀਂ ਇਹ ਪਾਇਆ। ਸੋ ਵਾਹਿਗੁਰੂ ਜੀ ਦੀ ਇੰਨੀ ਕਿਰਪਾ, ਚਲੋ ਹੁਣ ਇਹਦੇ ਵਿੱਚ ਵੀ ਆਪਣਾ ਫੁੱਲ ਹੋਇਆ ਆਪਣਾ ਇਹ ਸ਼ੈੱਡ ਵੀ। ਸੋ ਆਪਾਂ ਨੂੰ ਅੱਗੇ ਦੀ ਅੱਗੇ ਹੁਣ ਹੋਰ ਵੀ ਕਰਨਾ ਪਊਗਾ। ਇਹ ਕੰਮ ਇੱਦਾਂ ਦਾ ਜੀ, ਦੇਖੋ ਇਹਦੇ ਵਿੱਚ ਵਾਧਾ ਹੀ ਵਾਧਾ ਹੁੰਦਾ ਹੈ। ਸੋ ਕਿਸੇ ਦੀ ਨਾ ਸੁਣੋ, ਲੋਕ ਇੱਥੇ ਤੁਹਾਨੂੰ ਬਹੁਤ ਕੁਛ ਕਹਿਣਗੇ। ਇਸ ਤੋਂ ਸੋਹਣਾ ਕੋਈ ਕੰਮ ਨਹੀਂ ਗਾ। ਐਂਡ ਤੁਸੀਂ ਆਪਣੀ ਜੇ ਕਰ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ।
ਕੰਮ ਜਿਹੜੇ ਕਰ ਰਹੇ ਨੇਗੇ, ਇਹ ਮਿਹਨਤ ਨਾਲ ਕਰਦੇ ਜਾਓ, ਤੁਹਾਡਾ ਵਕਤ ਜ਼ਰੂਰ ਆਊਗਾ, ਕਿਉਂਕਿ ਇਹ ਕੰਮ ਇੱਦਾਂ ਦਾ ਜੀ, ਥੋੜ੍ਹੇ ਸਾਲ ਜ਼ਰੂਰ ਮਿਹਨਤ ਮੰਗਦਾ, ਬਟ ਐਂਡ ਦੇ ਵਿੱਚ ਤੁਹਾਨੂੰ ਦੁੱਗਣਾ ਤਿੱਗਣਾ ਕਰਕੇ ਦਿੰਦਾ ਵੀ ਹੈ, ਦੇ ਵੀ ਰਿਹਾ, ਸਟਾਰਟਿੰਗ 'ਚ ਵੀ ਦਿੰਦਾ ਜੀ ਐਂਡ ਅੱਗੇ ਦੀ ਅੱਗੇ ਦੇ ਵੀ ਦੇ ਵੀ ਜਾਏਗਾ, ਅੱਗੇ ਦੀ ਅੱਗੇ ਹੋਰ ਵਾਧਾ ਵੀ ਹੋ ਜਾਏਗਾ। ਸੋ ਕਿਸੇ ਦੀ ਨਾ ਸੁਣੋ, ਆਪਣਾ ਮਿਹਨਤ ਕਰਦੇ ਜਾਓ ਐਂਡ ਨਾਲ ਨਾਲ ਪਰਮਾਤਮਾ ਨੂੰ ਲੈ ਕੇ ਚੱਲੀ ਜਾਓ, ਮਿਹਨਤ ਕਰਦੇ ਜਾਓ ਐਂਡ ਤੁਹਾਡਾ ਇੱਕ ਨਾ ਇੱਕ ਦਿਨ ਜ਼ਰੂਰ ਆਏਗਾ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ।